90, 10 ਰੁਪਏ ਦੀ, 10 ਰੁਪਏ ਦੀ 30।
ਇੱਕ ਮਿੰਟ, 90 ਕਿੰਨੇ ਦੀ?
10 ਰੁਪਏ ਦੀ, 10 ਰੁਪਏ ਦੀ 30।
30 ਰੁਪਏ ਦੀ?
ਹਾਂ। 10 ਰੁਪਏ ਦੀ 25।
ਇੱਕ ਮਿੰਟ, 10 ਰੁਪਏ ਦੀ ਆ। ਇੱਕ ਮਿੰਟ ਰੁਕੋ ਜੀ, ਸੌਰੀ। 10 ਰੁਪਏ, 10 ਕਿੰਨੇ ਲਾਣੀ ਹੈ?
10 ਰੁਪਏ ਦੀ।
ਠੀਕ ਹੈ, 90।
10 ਰੁਪਏ ਦੀ।
ਠੀਕ ਹੈ।
10 ਦੀ।
ਠੀਕ ਹੈ।
10 ਦੀ 16।
ਆ ਵੀ 10 ਦੀ ਹੈ ਨਾ?
ਹੂੰ।
16 10 ਦੀ।
ਹੂੰ।
ਹੋਰ ਵੀਰੇ?
ਬਸ। 10 ਦੀ 26।
ਹਲੇ ਵੀਰੇ, 10 ਦੀ 26 ਦਾ। ਹਾਂਜੀ, ਕਿਹੜੀ ਦੀ?
10 ਦੀ 26।
ਕਿਹੜੀ ਖਬਰ ਜੀ?
ਰਾਤ ਦੀ। 26, 63, 74, 65, 16। 10 10 ਦੀ।
10 10 ਦੀ।
10 ਦੀ ਬਿੰਦੀ।
90, 10 ਰੁਪਏ ਦੀ, 10 ਰੁਪਏ ਦੀ 30।
ਇੱਕ ਮਿੰਟ, 90 ਕਿੰਨੇ ਦੀ?
10 ਰੁਪਏ ਦੀ, 10 ਰੁਪਏ ਦੀ 30।
30 ਰੁਪਏ ਦੀ?
ਹਾਂ। 10 ਰੁਪਏ ਦੀ 25।
ਇੱਕ ਮਿੰਟ, 10 ਰੁਪਏ ਦੀ ਆ। ਇੱਕ ਮਿੰਟ ਰੁਕੋ ਜੀ, ਸੌਰੀ। 10 ਰੁਪਏ, 10 ਕਿੰਨੇ ਲਾਣੀ ਹੈ?
10 ਰੁਪਏ ਦੀ।
ਠੀਕ ਹੈ, 90।
10 ਰੁਪਏ ਦੀ।
ਠੀਕ ਹੈ।
10 ਦੀ।
ਠੀਕ ਹੈ।
10 ਦੀ 16।
ਆ ਵੀ 10 ਦੀ ਹੈ ਨਾ?
ਹੂੰ।
16 10 ਦੀ।
ਹੂੰ।
ਹੋਰ ਵੀਰੇ?
ਬਸ।
ਆਇਆ ਕੀ ਸੀ ਫਰੀਦਾਬਾਦ?
10 ਰੁਪਏ ਦੀ 58।
58?
ਹੂੰ।
ਇੱਕ ਮਿੰਟ। 28।
10 ਰੁਪਏ ਦੀ 58, 10 ਰੁਪਏ ਦੀ 63।
ਬਸ?
ਬਸ।
2, 3, 4, 5, 6, 7। ਖੁੱਲੇ ਨਹੀਂ ਵੀਰੇ ਪੈਸੇ?
ਨਾ। ਕਿੰਦਾ ਕੰਮ ਹੈ?
ਇਹ ਇੱਧਰ ਉਹਨਾਂ ਦਾ, ਵਿਜੇ ਦਾ।
ਵਿਜੇ?
ਆਪਣੇ ਆ ਦੁਕਾਨ ਤੇ ਨਹੀਂ ਮੇਨ ਹੈਗਾ।
ਤੁਹਾਡਾ ਨਾਮ ਕੀ ਹੈ?
ਮੇਰਾ ਸ਼ੰਟੀ।
ਕਿੱਥੋਂ?
ਮਲੋਟ ਤੋਂ ਹੀ।
ਕਿੰਨੇ ਟਾਈਮ ਤੋਂ ਕਰਦਾ ਆ ਰਿਹਾ ਤੂੰ?
ਮੈਂ ਤਾਂ ਅਜੇ ਤਾਂ ਅੱਜ ਹੀ ਬੈਠਾ।
ਅੱਜ ਹੀ ਬੈਠਾ ਹੈ?
ਹਾਂ।
ਤੇ ਅੱਜ ਹੀ ਸ਼ੁਰੂ ਕਰਤਾ?
ਕਿਵੇਂ?
ਇਹ ਕੀ ਕੰਮ ਕੀ ਹੈ? ਸ਼ੁਰੂ ਕੀ ਕੀਤਾ ਹੈ?
ਇਹ ਸੱਟੇ ਦਾ ਉਹਨਾਂ ਦਾ।
ਤੈਨੂੰ ਕੀ ਦਿੰਦੇ ਆ?
ਮੈਨੂੰ 500 ਰੁਪਇਆ ਦਿੰਦੇ ਆ।
ਦਿਹਾੜੀ?
ਹਾਂ।
ਠੀਕ ਹੈ।
ਲੈ ਲਈਏ ਵਾਪਸੀ ਜੀ?
ਲੈ ਲਓ ਵੀਰੇ, ਕਿਵੇਂ?
ਤੇਰਾ ਨਾਮ ਕੀ ਹੈ?
ਸ਼ੈਂਟੀ। ਅੱਛਾ।
ਕਦੋਂ ਤੋਂ ਕਰਦਾ ਆ ਰਿਹਾ?
ਅੱਜ ਹੀ ਆਇਆ ਵੀਰੇ ਮੈਂ ਤਾਂ।
ਕੰਮ ਕਿੰਦਾ?
ਵਿਜੇ ਕਾ।
ਤੁਹਾਨੂੰ ਲੱਗਦਾ ਇਹ ਕੰਮ ਜਾਇਜ਼ ਹੈ?
ਜੈ ਵੀਰੇ, ਮੈਂ ਤਾਂ ਪਹਿਲੇ ਦਿਨ ਹੀ ਆਇਆ ਯਾਰ।
10 ਦੀ 26।
ਹਲੇ ਵੀਰੇ, ਆਹ 10 ਦੀ 26 ਦਾ। ਹਾਂਜੀ, ਕਿਹੜੀ ਜੀ?
10 ਦੀ 26।
ਕਿਹੜੀ ਖਬਰ ਜੀ?
ਰਾਤ ਦੀ। 26 63
26 65।
74 16। 10 10 ਦੀ।
10 10 ਦੀ।
ਕਿੰਨੇ?
ਕਿਆ ਭਾਈ, ਪੰਜ ਕਰੋ।
ਹੁੰਦਾ ਹੈ?
ਸਿੱਧਾ ਬਾਜ।
ਹਾਂਜੀ।
ਬਿੱਟੂ ਵੇਚ ਬਿੱਟੂ।
ਕਿਹੜੇ ਬਿੱਟੂ ਦਾ?
ਬਿੱਟੂ ਗੋਰਾ।
ਕਿੰਨੇ ਸਮੇਂ ਤੋਂ ਚੱਲਦਾ ਆ ਰਿਹਾ?
ਸਮੇਂ ਸਾਜ ਮੈਂ ਤਾਂ 5-6 ਮਹੀਨੇ ਹੋਏ ਕਦੇ।
ਅੱਛਾ, ਕਿੰਨੇ ਦੇ ਕਿੰਨੇ ਪੈਸੇ ਦਿੰਦੇ ਹੋ? ਕਦੋਂ ਤੋਂ ਲਵਾਉਂਦੇ ਆ ਰਹੇ ਹੋ?
10 ਰੁਪਏ ਦਾ 800।
ਕਿੰਦੇ ਕਹਿਣ ਤੇ ਚਲਾਇਆ ਜਾ ਰਿਹਾ ਹੈ?
ਇਹ ਬਿੱਟੂ ਦੇ।
ਤੁਹਾਡਾ ਕੀ ਨਾਮ ਹੈ?
ਗੁਰੂ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰੇ ਕਾਲਾ।
ਕਿੰਨੇ ਸਮੇਂ ਤੋਂ ਕੰਮ ਚੱਲਦਾ?
ਮੈਨੂੰ ਤਾਂ 2 ਕੁ ਮਹੀਨੇ ਹੋ ਗਏ।
ਅੱਛਾ, ਕਿੰਨੇ ਦੇ ਕੀ ਕਰਦੇ, ਕੰਮ ਕਾਹਦਾ?
ਕੰਮ ਬਸ ਨੰਬਰ ਦਾ ਹੀ।
ਕਾਹਦਾ ਨੰਬਰ?
ਹਾਂਜੀ।
ਸੱਟੇ ਦੇ।
ਲੈ ਸੱਟੇ ਦੜੇ ਦਾ, ਦੜੇ ਦਾ।
ਕੋਈ ਡਰ ਡੁਰ ਨਹੀਂ ਕਿਸੇ ਤਰ੍ਹਾਂ ਦਾ?
ਡਰ ਡੱਕਾ ਹੀ ਹੈਗਾ, ਕੀ ਕਰੀਏ, ਮਜਬੂਰੀਆਂ ਹੀ, ਹੋਰ ਕੀ ਕਰੀਏ, ਮਜਬੂਰੀ ਕਰਕੇ ਬੈਠੇ ਹਾਂ, ਹੋਰ ਕੀ ਹੈ।
ਅੱਜ ਤੁਹਾਡੀ ਕੀ ਮਜਬੂਰੀ?
ਮੇਰੀ ਮਜਬੂਰੀ ਹੈ, ਸਾਦਾਂ ਹੀ ਬੈਠੇ।